ਸ਼ੁਭ ਨਾਮ ਸਰ ਆਪਣਾ?
ਜਗਦੀਸ਼ ਕੁਮਾਰ, ਮੰਡਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ Fazilka।
ਸਰ, ਅੱਜ ਤੁਹਾਡੀ ਹੜਤਾਲ ਚੌਥੇ ਦਿਨ 'ਚ ਸ਼ਾਮਿਲ ਹੋ ਗਈ ਹੈ, ਛੁੱਟੀ ਜਿਹੜੀ ਸੀਗੀ।
ਹਾਂਜੀ, ਹਾਂਜੀ।
ਹੈ ਨਾ ਜੀ? ਉਹ ਤੁਸੀਂ ਐਲਾਨ ਕੀਤਾ ਸੀ 3 ਦਿਨ ਦੀ, ਕੀ ਗੱਲ, ਬਣੀ ਨਹੀਂ ਗੱਲ 3 ਦਿਨਾਂ ਨਾਲ ਸਰਕਾਰ ਨਾਲ ਸਰ?
ਇੱਦਾਂ ਹੈ, ਸਾਡੀ 11, 12, 13 ਦੀ ਹੜਤਾਲ ਅਸੀਂ ਅਨਾਉਂਸ ਕੀਤੀ ਸੀ ਸਾਡੀ ਸਟੇਟ ਕਮੇਟੀ ਵੱਲੋਂ, ਉਸ ਨੂੰ ਨੇਪਰੇ ਚਾੜ੍ਹਿਆ, ਜਿਸ ਬਾਬਤ ਸਰਕਾਰ ਜਿਹੜੀ ਹੈ ਉਹ ਗੂਕ ਸੁੱਤੀ ਪਈ ਹੈ, ਕੁੰਭਕਰਨੀ ਨੀਂਦ, ਉਸ ਤੇ ਕੋਈ ਅਸਰ ਨਹੀਂ ਹੋ ਰਿਹਾ, ਸਾਡੀ ਮੈਨੇਜਮੈਂਟ ਤੇ ਕੋਈ ਅਸਰ ਨਹੀਂ ਹੋ ਰਿਹਾ। 25 ਨੁਕਾਤੀ ਮੰਗਾਂ ਹਨ ਜਿਹੜੀਆਂ, 25 ਮੰਗਾਂ ਦਾ ਚੈਪਟਰ, ਵੈਸੇ ਤਾਂ 80 ਮੰਗਾਂ ਹਨ, ਪਰ 25 ਮੰਗਾਂ ਨੂੰ ਸ਼ਾਰਟ ਕਰਕੇ ਜਿਹੜੀਆਂ ਬਿਜਲੀ ਮੰਤਰੀ ਨੇ ਮੰਨ ਲਈਆਂ ਸੀ, ਉਹਨਾਂ ਦੇ ਮੀਟਿੰਗ ਆਫ ਮਿੰਟਸ ਨਹੀਂ ਦਿੱਤੇ ਗਏ। ਉਹ ਮਤਲਬ ਕਿ ਅਜੇ ਵੀ ਨਹੀਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾ ਰਹੀਆਂ ਤੇ ਉਹਨਾਂ ਨੂੰ ਲਾਗੂ ਕਰਾਉਣ ਲਈ 14 ਤੇ 15 ਤਰੀਕ ਨੂੰ ਇਹ ਜਿਹੜੀ ਅਸੀਂ ਫੇਰ ਅੱਗੇ ਸਾਡੀ ਜਿਹੜੀ ਹੜਤਾਲ ਕਹਿ ਲਓ ਤੁਸੀਂ, ਹੜਤਾਲ ਵੈਸੇ ਹੈ ਨਹੀਂ।
ਹੜਤਾਲ ਕਹਿ ਲਓ ਜਾਂ ਸਮੂਹਿਕ ਛੁੱਟੀ ਕਹਿ ਲਓ।
ਛੁੱਟੀ ਤੇ ਅਸੀਂ ਹੈਗੇ ਹਾਂ, ਪਰ ਲੋਕ ਇਹਨੂੰ ਐਵੇਂ ਹੀ ਹੜਤਾਲ ਦਾ ਨਾਂ ਦੇ ਰਹੇ ਹਨ। ਛੁੱਟੀ ਸਾਡੀ ਜਿਹੜੀ ਬਣਦੀ ਛੁੱਟੀ, ਅਸੀਂ ਉਹ ਲੈ ਕੇ ਪ੍ਰੋਟੈਸਟ ਕਰ ਰਹੇ ਹਾਂ ਤੇ ਜਿਹੜਾ ਬਿਜਲੀ ਬੋਰਡ ਦਾ ਵੀ, ਬਿਜਲੀ ਬੋਰਡ ਤੇ ਦਬਾਅ ਬਣਾਇਆ ਜਾ ਸਕੇ ਉਸ ਤੇ। ਹੋਰ ਅਸੀਂ ਕੋਈ ਬਿਜਲੀ ਬੋਰਡ ਦਾ ਕੋਈ ਕੰਮਕਾਰ ਐਰਾ ਵਗੈਰਾ ਵਿੱਚ ਕੋਈ ਵਿਘਨ ਨਹੀਂ ਪਾ ਰਹੇ, ਜਿਹੜਾ ਅਸੀਂ ਬੜੇ ਸ਼ਾਂਤਮਈ ਢੰਗ ਨਾਲ ਆਦਾ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹਾਂ। ਜਿਹੜੀ ਹੈ ਅੱਜ ਦੀ ਮੈਂ ਤੁਹਾਨੂੰ ਦੇਣਾ ਚਾਹੁੰਦਾ, ਅੱਜ ਤੋਂ ਬਾਅਦ ਕੱਲ੍ਹ ਜਿਹੜਾ 15 ਅਗਸਤ ਦਾ ਦਿਨ ਆ ਰਿਹਾ, ਇਹ 1947 ਤੋਂ ਬਾਅਦ ਪਹਿਲਾ ਦਿਨ ਆਵੇਗਾ ਜਿਸ ਵਕਤ ਸਮੁੱਚਾ ਬਿਜਲੀ ਕਾਮਾ ਜਿਹੜਾ ਉਹ ਸਮੂਹਿਕ ਛੁੱਟੀ ਤੇ ਜਾ ਰਿਹਾ ਹੈ। ਇਹ ਇਸ ਜਿਹੜੀ ਗੂੰਗੀ ਬੋਲੀ ਬਹਿਰੀ ਸਰਕਾਰ ਹੈ, ਉਹਨੂੰ ਇਸ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਆਪ ਹੀ ਜਿਹੜੇ ਹੈ ਉਹ ਭਗਤ ਸਿੰਘ ਦੇ ਵਾਰਸ ਕਹਾਉਂਦੇ ਹਨ, ਆਪ ਹੀ ਕੇਸਰੀ ਪੱਗਾਂ ਬੰਨ੍ਹਦੇ ਹੈ। ਤੇ ਅੱਜ ਅਸੀਂ ਮਤਲਬ ਜਿਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਜਿਹੜਾ ਸਮੁੱਚਾ ਮੁਲਾਜ਼ਮ ਬਿਜਲੀ ਬੋਰਡ ਦਾ ਹੈ, ਉਹ ਇਹ ਕੇਸਰੀ ਪੱਗਾਂ ਬੰਨ੍ਹਣ ਵਾਲਿਆਂ ਦੇ, ਹਰੇ ਪੈਨ ਵਾਲਿਆਂ ਦੇ, ਜਿਹੜੇ ਕਹਿੰਦੇ ਸੀ ਵੀ ਸਾਡਾ ਹਰਾ ਪੈਨ ਹੀ ਹਮੇਸ਼ਾ ਚੱਲੂਗਾ, ਉਹਨਾਂ ਦੇ ਖਿਲਾਫ ਅੱਜ ਅਸੀਂ ਆਪਦੀਆਂ ਮੰਗਾਂ ਪ੍ਰਤੀ ਸਪੈਸ਼ਲ ਜਿਹੜੀਆਂ ਉਹ ਕਹਿੰਦੇ ਆ ਵੀ ਤੁਹਾਡੀਆਂ ਜਾਇਜ਼ ਮੰਗਾਂ ਹਨ, ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ ਹਨ, ਪਰ ਉਹਨਾਂ ਨੂੰ ਲਾਗੂ ਨਹੀਂ ਕਰਦੇ। ਉਹਨਾਂ ਵਾਸਤੇ ਕੱਲ੍ਹ ਵੀ 15 ਅਗਸਤ ਨੂੰ ਅਸੀਂ ਸਟ੍ਰਾਈਕ ਤੇ, ਮਤਲਬ ਸਾਡਾ ਜਿਹੜਾ ਉਹ ਲੋਕਾਂ ਦਾ ਜਾਣਾ ਜ਼ਰੂਰੀ ਹੈ।
ਤੇ
ਜੀ। ਮਾਧਿਅਮ ਰਾਹੀਂ ਸਭ ਇਹ ਸਰਕਾਰ ਨਾਲ ਉਹ ਉਹਦੇ ਵਿੱਚ ਅਸੀਂ ਤੇ ਮੰਗ ਕਰਦੇ ਹਾਂ ਵੀ ਅੱਜ ਹੀ ਸਾਡਾ ਕੋਈ ਫੈਸਲਾ ਕਰ ਲਿਆ ਜਾਵੇ, ਤੇ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਸਾਡੇ ਬਾਰੇ ਸੋਚੇਗੀ ਤੇ ਅੱਜ ਹੀ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਾਗੂ ਕਰ ਦੇਵੇਗੀ।
ਜੀ। ਕੱਲ੍ਹ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾਏਗਾ 15 ਅਗਸਤ ਦੀ, ਸਾਰੇ ਪਾਸੇ ਖੁਸ਼ੀਆਂ ਖੇੜੇ ਹੋਣਗੇ, ਦੇਸ਼ ਭਗਤੀ ਦੇ ਗੀਤ ਚੱਲਣਗੇ, ਹੈ ਨਾ ਜੀ? ਤੇ ਆਜ਼ਾਦੀ ਦਾ ਦਿਹਾੜਾ ਪਹਿਲਾਂ ਵੀ ਮਨਾਇਆ ਜਾਂਦਾ, ਕੱਲ੍ਹ ਵੀ ਬੜੇ ਖੁਸ਼ੀ ਨਾਲ ਮਨਾਇਆ ਜਾਏਗਾ। ਤੇ ਤੁਹਾਡਾ ਐਲਾਨ ਹੈਗਾ ਕਿ ਤੁਸੀਂ ਇੱਥੇ ਧਰਨਾ ਦਿਓਗੇ ਸਰ?
ਹਾਂਜੀ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਹਿੰਦੁਸਤਾਨ ਦੀ ਵੇਖੋ ਕਿੱਡੀ ਤਰਾਸਦੀ ਹੈ ਵੀ ਜਿੱਥੇ ਸਾਰੇ ਲੋਕ ਖੁਸ਼ੀਆਂ ਮਨਾ ਰਹੇ ਆ ਆਜ਼ਾਦੀ ਦੀਆਂ, ਵੀ ਆਜ਼ਾਦੀ ਮਿਲ ਗਈ ਸਾਨੂੰ, ਆਜ਼ਾਦੀ ਮਿਲ ਗਈ, ਉੱਥੇ ਮੁਲਾਜ਼ਮ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ ਸਰਕਾਰ ਦੀ, ਉਹ ਅੱਜ ਦੁੱਖ ਵਿੱਚ ਹੈ, ਦੁੱਖ ਪ੍ਰਗਟਾਵਾ ਕਰੇਗੀ। ਇਸ ਨੂੰ ਆਜ਼ਾਦੀ ਨਹੀਂ ਕਹਿੰਦੇ। ਜਦੋਂ ਤੱਕ ਅਧਿਕਾਰ ਨਹੀਂ ਮਿਲਦੇ, ਜਦ ਤੱਕ ਹੱਕ ਨਹੀਂ ਮਿਲਦੇ, ਉਦੋਂ ਤੱਕ ਆਜ਼ਾਦੀ ਕਹਿ ਹੀ ਨਹੀਂ ਸਕਦੇ। ਲੋਕ ਅਜੇ ਵੀ ਭੁਲੇਖੇ ਵਿੱਚ ਨੇ, ਜਿਹੜੇ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਆਜ਼ਾਦੀ ਦਵਾ ਦਿੱਤੀ ਹੈ, ਆਜ਼ਾਦੀ ਮਨਾ ਰਹੇ ਹਾਂ। ਮੇਰਾ ਖਿਆਲ ਹੈ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਜੋ ਭਗਤ ਸਿੰਘ ਨੇ ਸੋਚੀ ਸੀ ਆਜ਼ਾਦੀ, ਉਹ ਅੱਜ ਨਹੀਂ ਮਿਲ ਰਹੀ। ਇਹਨਾਂ ਸਰਕਾਰਾਂ ਨੇ ਦੱਬ ਕੇ ਰੱਖੀ ਹੋਈ ਹੈ, ਕਿਉਂਕਿ ਮੌਲਿਕ ਅਧਿਕਾਰਾਂ ਦੀ ਗੱਲ ਕਰਦੇ ਹਾਂ ਆਪਾਂ, ਜਮਾਂਦਰੂ ਹੱਕਾਂ ਦੀ ਗੱਲ ਕਰਦੇ ਹਾਂ, ਉਹ ਕਿਸੇ ਵੀ ਹਿੰਦੁਸਤਾਨੀ ਨੂੰ ਜਾਂ ਮੁਲਾਜ਼ਮ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਸਾਰੇ ਹੀ ਵਿੱਚੇ ਵਿੱਚ ਸਾਰੇ ਹੀ ਨਿਰਾਸ਼ ਨੇ, ਪਰ ਕੋਈ ਸਰਕਾਰ ਦੇ ਖਿਲਾਫ, ਅਸੀਂ ਜਿਵੇਂ ਆ, ਸਾਡੇ ਕੋਲ ਜਥੇਬੰਦੀਆਂ ਦਾ ਜ਼ੋਰ ਹੈ, ਅਸੀਂ ਕਹਿ ਸਕਦੇ ਹਾਂ, ਆਮ ਪਬਲਿਕ ਨਹੀਂ ਕਹਿ ਸਕਦੀ ਸਰਕਾਰ ਦੇ ਖਿਲਾਫ। ਸੋ ਇਸ ਨੂੰ ਆਜ਼ਾਦੀ ਨਹੀਂ, ਜਿਹੜੀ ਆਜ਼ਾਦੀ ਪਿੱਛੇ ਮਤਲਬ ਯੋਧਿਆਂ ਨੇ ਆਪਣੀਆਂ ਜਾਨਾਂ ਦਿੱਤੀਆਂ, ਉਹ ਇਹ ਆਜ਼ਾਦੀ ਨਹੀਂ ਹੈ ਜੀ।
ਤੇ ਤੁਸੀਂ ਕੱਲ੍ਹ ਵੀ ਆਜ਼ਾਦੀ ਵਾਲੇ ਦਿਵਸ ਵੀ ਇੱਥੇ ਇਸੇ ਤਰ੍ਹਾਂ ਧਰਨਾ ਰੋਸ ਪ੍ਰਦਰਸ਼ਨ ਕਰੋਗੇ, ਹੈ ਨਾ?
ਹਾਂਜੀ, ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਅਸੀਂ ਇਹ ਆਜ਼ਾਦੀ ਕਿਉਂ ਨਹੀਂ ਮਾਣ ਰਹੇ, ਕਿਉਂਕਿ ਆਜ਼ਾਦੀ ਇੱਕ ਖੁਸ਼ੀ ਦਾ ਪ੍ਰਤੀਕ ਹੈ, ਬੰਦੇ ਨੂੰ ਆਜ਼ਾਦੀ ਮਹਿਸੂਸ ਹੋਣੀ ਚਾਹੀਦੀ ਹੈ। ਪਰ ਅੱਜ ਜੇ ਹੱਕ ਨਾ ਮਿਲਣਗੇ ਕਿਸੇ ਵੀ ਤਰ੍ਹਾਂ, ਅੱਜ ਪੁਰਾਣੀ ਪੈਨਸ਼ਨ ਹੈ, ਬੁਢਾਪੇ ਦਾ ਸਹਾਰਾ, ਉਹ ਨਹੀਂ ਸਾਨੂੰ ਮਿਲ ਰਹੀ, ਆਉਣ ਵਾਲਾ ਭਵਿੱਖ ਸਾਡਾ ਖਤਰੇ ਵਿੱਚ ਹੈ। ਡੀਏ 13% ਅਸੀਂ ਸੈਂਟਰ ਸਰਕਾਰ ਤੋਂ ਪਿਛਾਂ ਚੱਲ ਰਹੇ ਹਾਂ, ਉਹ ਵੀ ਸਾਨੂੰ ਇਸ ਗੱਲ ਦਾ ਵੀ ਦੁੱਖ ਹੈ। ਆਮਦਨ ਵਿੱਚ ਵੀ ਬੜਾ ਫਰਕ ਹੈ ਇਸ ਚੀਜ਼ ਦਾ। ਹੁਣ ਸੱਤਵੇਂ ਪੇ ਕਮਿਸ਼ਨ ਵਿੱਚ ਭੇਜਿਆ ਜਾ ਰਿਹਾ ਨਵੀਂ ਭਰਤੀਆਂ ਨੂੰ, ਉਹਦਾ ਵੀ ਸਾਨੂੰ ਇਸ ਚੀਜ਼ ਦਾ ਦੁੱਖ ਹੈ, ਜਿੱਥੇ ਪਾੜਾ ਘੱਟੋ ਘੱਟ 25-30 ਹਜ਼ਾਰ ਦਾ ਹੈਗਾ ਹੈ ਤਨਖਾਹ ਵਿੱਚ, ਸੇਮ ਵਰਕ ਹੈ, ਸੇਮ ਪੇ ਵੀ ਹੋਣੀ ਚਾਹੀਦੀ ਹੈ, ਪਰ ਨਹੀਂ। ਉਸ ਤੋਂ ਬਾਅਦ ਜਿਹੜੀ ਭਰਤੀ ਪ੍ਰਕਿਰਿਆ ਹੈ, ਉਹ ਬਹੁਤ ਸਲੋ ਚੱਲ ਰਹੀ ਹੈ। ਅੱਜ ਤੋਂ 20-25, ਉਦੋਂ ਘੱਟੋ ਘੱਟ 1.5 ਲੱਖ, 1.25 ਲੱਖ ਦੇ ਕਰੀਬ ਭਰਤੀ ਸੀ, ਮੁਲਾਜ਼ਮ ਕੰਮ ਕਰਦੇ ਹੁੰਦੇ ਸੀ ਤੇ ਲੋਡ ਘੱਟ ਸੀ। ਅੱਜ ਲੋਡ ਵੇਖ ਲਓ ਤੇ ਅੱਜ 30,000 ਮੁਲਾਜ਼ਮ ਹੈ ਤੇ ਭਰਤੀ ਦੀ ਜਿਹੜੀ ਪ੍ਰਕਿਰਿਆ ਹੈ, ਉਹ ਸਾਲ ਦੇ 2500 ਕੱਢਦੇ ਆ, 1500 ਕੱਢਦੇ ਆ, 2000 ਕੱਢਦੇ ਆ। ਇੱਥੋਂ ਦੱਸੋ ਵੀ ਕਿਵੇਂ ਪੂਰਾ ਹੋ ਜਾਏਗਾ ਇਹ ਖਾਤਾ, ਵੀ ਜਿਹੜਾ ਲੋਡ ਵੱਧ ਹੈ ਤੇ ਮੁਲਾਜ਼ਮ ਘੱਟ ਨੇ। 30,000 ਨੂੰ 1.5 ਲੱਖ, 2 ਲੱਖ ਕਰਨ ਵਾਸਤੇ ਇਹ ਰਫ਼ਤਾਰ ਸਹੀ ਹੈ ਜਿਹੜੀ ਸਾਲ ਵਿੱਚ 50,000, 60,000 ਅੱਜ ਪੋਸਟਾਂ ਖਾਲੀ ਪਈਆਂ ਹੈ। ਸਰਕਾਰ ਸੁੱਤੀ ਪਈ ਹੈ, ਉਹਨਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਹੈ। ਅੱਜ ਐਕਸੀਡੈਂਟ ਦਾ ਕਾਰਨ ਲਾਈਟਾਂ ਸਹੀ ਕਰਦੇ ਹੋਏ ਉਹ ਕਿਉਂ ਜਾ ਰਹੇ ਨੇ? ਕਿਉਂਕਿ 10-10 ਬੰਦਿਆਂ ਦਾ ਜਿਹੜਾ ਕੰਮ ਦਾ ਹੈ ਲੋਡ, ਉਹ ਇੱਕ ਬੰਦਾ ਕਰ ਰਿਹਾ ਹੈ। ਇਸੇ ਕਰਕੇ ਹੀ ਐਕਸੀਡੈਂਟਾਂ ਦਾ ਕਾਰਨ ਹੀ ਇਹੋ ਹੈ। ਉਸ ਤੋਂ ਬਾਅਦ ਐਕਸੀਡੈਂਟ ਹੁੰਦੇ ਆ ਤਾਂ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। 20 ਲੱਖ ਸੀ, ਉਸ ਤੋਂ ਬਾਅਦ ਅਸੀਂ 50 ਲੱਖ ਦੀ ਮੰਗ ਕੀਤੀ ਤਾਂ ਇਹਨਾਂ ਸਾਨੂੰ ਮਿਲਾਉਣ ਦੇ ਮਾਰੇ ਵੀ 30 ਲੱਖ ਦੇ ਦਿੱਤਾ ਜਾਵੇਗਾ। ਇੱਕ ਮਰੇ ਹੋਏ ਬੰਦੇ ਦੀ ਕੀਮਤ 30 ਲੱਖ, ਇੰਨੀ ਮਹਿੰਗਾਈ ਵਿੱਚ ਦੱਸੋ ਵੀ ਉਹ ਪਿਛਲਾ ਪਰਿਵਾਰ ਕੀ ਕਰੇਗਾ?
ਜੀ। ਜਿੰਨੀਆਂ ਮੰਗਾਂ ਸੀਗੀਆਂ ਉਹਨਾਂ ਤੇ ਇਹ ਨਹੀਂ ਹੈਗਾ ਕਿ ਸਰਕਾਰ ਨੂੰ ਪਤਾ ਨਹੀਂ ਹੈਗਾ, ਸਰਕਾਰ ਨੂੰ ਸਾਰੀਆਂ ਪਤਾ ਹੈਗਾ, ਬਾਵਜੂਦ ਉਹਦੇ ਉਹ ਮੰਨਦੀਆਂ ਨਹੀਂ ਪਈਆਂ, ਹਨਾ?
ਨਹੀਂ ਮੰਨਦੀਆਂ। ਇਹ ਢੀਠਪੁਣਾ ਹੈ ਸਰਕਾਰ ਦਾ।
ਬਾਕੀ ਇੱਕ ਵਾਰ ਵੋਟਾਂ ਪਾ ਕੇ ਅਸੀਂ ਬਦਲਾਅ ਲਿਆ ਚੁੱਕੇ ਹਾਂ। ਜਿਵੇਂ ਪਿਛਲੇ ਜਦੋਂ ਦੀ ਆਜ਼ਾਦੀ ਮਿਲੀ ਉਦੋਂ ਦੀਆਂ ਦੋ ਸਰਕਾਰਾਂ ਹੀ ਚੱਲ ਰਹੀਆਂ ਸੀ।
ਹੂੰ ਹੂੰ
ਇੱਕ ਵਾਰ ਮੁਲਾਜ਼ਮ ਵਰਗ ਨੇ ਥੋੜਾ ਜਿਹਾ ਹੱਲਾ ਮਾਰਿਆ, ਆਮ ਆਦਮੀ ਪਾਰਟੀ ਹੱਲਾ ਮਾਰਿਆ, ਆਮ ਆਦਮੀ ਪਾਰਟੀ ਨੂੰ ਲਿਆਂਦਾ, ਬਹੁਤ ਆਸਾਂ ਸੀ ਇਹਦੇ ਤੋਂ ਸਾਨੂੰ।
ਹੂੰ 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 ਹੂੰ
ਤੇ ਹੁਣ ਜੋ ਵੀ ਮੰਗਾਂ ਮੰਨ ਚੁੱਕੀ ਹੈ ਉਹ ਵੀ ਨਹੀਂ ਪੂਰੀਆਂ ਕਰ ਰਹੀਆਂ, ਨਵੀਆਂ ਡਿਮਾਂਡਾਂ ਤੇ ਅਜੇ ਦੂਰ ਦੀ ਗੱਲ ਹੈ।
ਠੀਕ ਹੈ ਜੀ, ਧੰਨਵਾਦ।